ਗੁਰਦੁਆਰਾ ਖੜੇ ਦਾ ਖਾਲਸਾ ਖੂਹ ਰਾਜ ਭਾਈ ਧੰਨਾ ਸਿੰਘ ਜੀ ਵਿਖੇ ਅੱਜ ਲੋਹੜੀ ਦੇ ਮੌਕੇ ਸਾਰਿਆਂ ਲਈ ਰਸ ਦਾ ਲੰਗਰ ਲਾਇਆ ਗਿਆ ਵਾ। ਦੇਖੋ, ਵੇਲਣੇ ਚੱਲ ਰਹੇ ਆ, ਜਿੰਨਾ ਕੋਈ ਮਰਜ਼ੀ ਆਵੇ, ਛਕੇ, ਲੈ ਜੇ, ਘਰ ਨੂੰ ਲੈ ਜੇ, ਡੋਲੀਆਂ ਭਰ ਭਰ। ਸਭ ਲਈ ਅੱਜ ਰਸ ਦਾ ਲੰਗਰ ਲਾਇਆ ਗਿਆ। ਗੁਰਦੁਆਰਾ ਖੂਹ ਰਾਜ ਭਾਈ ਧੰਨਾ ਸਿੰਘ ਜੀ ਦੇ ਮੁੱਖ ਸੇਵਾਦਾਰ ਬਾਬਾ ਸਤਨਾਮ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ ਤੇ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਆ। ਦੇਖੋ, ਰਸ ਦੇ ਘੱਟੋ ਘੱਟ 4-5 ਵੇਲਣੇ ਚੱਲ ਰਹੇ ਆ ਸਾਰੇ ਪਾਸੇ ਤੇ ਟਰਾਲੀਆਂ ਦੇ ਟਰਾਲੀ ਗੰਨਾ ਚੱਲ ਰਿਹਾ। ਦੇਖੋ ਕਿਸ ਤਰ੍ਹਾਂ ਸੰਗਤਾਂ can 10-10, ਕੋਈ 20-20, ਜਿੰਨੀ ਕਿਸੇ ਨੂੰ ਕੋਈ ਜ਼ਰੂਰਤ ਆ ਤੇ ਉਹ ਭਰ ਭਰ ਕੇ ਲੈ ਜਾ ਰਹੀ ਆ। ਇੱਥੇ ਵੀ ਆਉਂਦੇ ਛਕਦੇ ਆ ਤੇ ਇਹ ਸਾਰਿਆਂ ਲਈ ਅੱਜ ਰਸ ਦਾ ਲੰਗਰ ਆ ਜਿਹੜਾ ਲਾਇਆ ਗਿਆ ਗੁਰਦੁਆਰਾ ਖੂਹ ਰਾਜ ਭਾਈ ਧੰਨਾ ਸਿੰਘ ਜੀ ਵਿਖੇ, ਖੂਹ ਕਵੀ ਰਾਜ ਭਾਈ ਧੰਨਾ ਸਿੰਘ ਜੀ, ਗੁਰਦੁਆਰਾ ਖੜੇ ਦਾ ਖਾਲਸਾ। ਇਹ ਦੇਖੋ, ਸਾਰਿਆਂ ਲਈ ਰਸ ਦਾ ਜਿਹੜਾ ਲੰਗਰ ਆ ਉਹ ਲਾਇਆ ਗਿਆ ਤੇ ਜਿੰਨਾ ਕੋਈ ਮਰਜ਼ੀ ਆਵੇ, ਕੋਈ ਲੈ ਜੇ, ਜੋ ਭਾਵੇਂ ਕੋਈ ਇੱਥੇ ਛਕ ਜੇ। ਇਹ ਦੇਖੋ, ਸੰਗਤਾਂ ਆਪੋ ਆਪਣੀ ਜ਼ਰੂਰਤ ਅਨੁਸਾਰ ਜਿੰਨੀ ਕਿਸੇ ਨੂੰ ਜ਼ਰੂਰਤ ਆ ਤੇ ਓਨੀਆਂ ਲਈ ਜਾ ਰਹੀਆਂ, ਕਿਉਂਕਿ ਅੱਜ ਦੇ ਦਿਨ ਪਤਾ ਹੀ ਆ ਪੰਜਾਬ ਦੇ ਵਿੱਚ ਖਾਸ ਕਰਕੇ ਪੇਂਡੂ ਏਰੀਆ ਦੇ ਵਿੱਚ ਰਸ ਦਾ ਹੀ ਜਿਹੜੀ ਖੀਰ ਆ ਉਹ ਬਣਾਈ ਜਾਂਦੀ ਆ। ਲੋਹੜੀ ਨੂੰ ਇੱਕ ਬਹੁਤ ਹੀ ਪਵਿੱਤਰ ਤਿਉਹਾਰ ਵਜੋਂ ਸਭ ਮਨਾਉਂਦੇ ਆ, ਕੋਈ ਖੁਸ਼ੀਆਂ ਵੰਡਦੇ ਆ। ਜਿਨ੍ਹਾਂ ਦੇ ਵਿਆਹ ਸ਼ਾਦੀ ਕੋਈ ਲੜਕਾ ਹੋਇਆ, ਉਹ ਸਾਰੇ ਲੋਹੜੀ ਜਿਹਨੂੰ ਵੰਡਦੇ ਆ। ਫਿਰ ਕੁੜੀਆਂ ਮੁੰਡੇ ਅੱਜ ਕੱਲ੍ਹ ਤੁਹਾਨੂੰ ਪਤਾ ਮੰਗਦੇ ਆ, ਪਤੰਗਾਂ ਚੜ੍ਹਦੀਆਂ ਤੇ ਸ਼ਹਿਰੀਆਂ ਦਾ ਮਾਹੌਲ ਚਲੋ ਹੋਰ ਹਿਸਾਬ ਦਾ ਹੁੰਦਾ, ਉਹ ਜ਼ਿਆਦਾ ਹੀ ਪਤੰਗਾਂ ਦੇ ਦੁਆਲੇ ਹੋਏ ਹੁੰਦੇ ਆ ਤੇ ਪੇਂਡੂ ਆਪਣੇ ਆ ਜਿਹੜੇ ਉਹ ਆਪਣੇ ਇੱਦਾਂ ਦੇ ਮਾਹੌਲ ਦੇ ਵਿੱਚ ਰਹਿੰਦੇ ਆ। ਦੇਖੋ ਕਿੱਦਾਂ ਸਾਰੀ ਸੰਗਤ, ਜਿਹੜੇ ਨੌਜਵਾਨ ਮੁੰਡੇ ਆ ਸਾਰੇ ਲੱਗੇ ਹੋਏ ਆ ਤੇ ਸਾਰੇ ਵੇਲਣੇ 2, 3, 4, 5 ਵੇਲਣੇ ਚੱਲ ਰਹੇ ਆ। ਜਿੰਨੀ ਕੋਈ ਮਰਜ਼ੀ, ਜਿੰਨੀ ਕਿਸੇ ਨੂੰ ਲੋੜ ਆ, ਉਨੀ ਕੋਈ ਲੈ ਜੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।